ਝੋਨੇ ਦੀ ਗੋਹ ਭਰ ਜਾਣ ਤੇ ਕਿਸਾਨ ਅਕਸਰ ਹੀ ਤੇਰਾਂ ਜ਼ੀਰੋ ਪੰਤਾਲੀ ਤੇ ਬੋਰਨ ਦੀ ਸਪਰੇਅ ਕਰਦੇ ਆ। ਕਿਸਾਨ ਵੀਰੋ, ਜੇਕਰ ਤੁਸੀਂ ਝੋਨੇ ਉੱਪਰ ਤੇਰਾਂ ਜ਼ੀਰੋ ਪੰਤਾਲੀ ਤੇ ਬੋਰਨ ਦੀ ਸਪਰੇਅ ਕਰਨਾ ਲਾਈਕ ਕਰਦੇ ਹੋ, ਖਾਸ ਧਿਆਨ ਰੱਖਣਾ ਹੈ ਕਿ ਬੋਰਨ ਕਿਸੇ ਵੀ ਕੰਪਨੀ ਦਾ ਲੈ ਰਹੇ ਹੋ, ਇੱਕ ਗ੍ਰਾਮ ਇੱਕ ਲੀਟਰ ਪਾਣੀ ਦੇ ਹਿਸਾਬ ਨਾਲ ਪਾਉਣਾ ਹੈ। ਇਹ ਬੋਰਨ ਜ਼ਿਆਦਾ ਵੀ ਨੁਕਸਾਨ ਕਰਦਾ ਹੈ ਫਸਲ ਦਾ ਤੇ ਘੱਟ ਵੀ ਨੁਕਸਾਨ ਕਰਦਾ ਹੈ। ਇਸ ਕਰਕੇ ਧਿਆਨ ਰੱਖਣਾ ਹੈ, ਇੱਕ ਗ੍ਰਾਮ ਇੱਕ ਲੀਟਰ ਦਾ ਬੋਰਨ ਲੈਣਾ ਤੁਸੀਂ ਤੇ ਨਾਲ ਤੇਰਾਂ ਜ਼ੀਰੋ ਪੰਤਾਲੀ ਤੁਸੀਂ ਚੰਗੀ ਕੰਪਨੀ ਦਾ ਲੈਣਾ ਹੈ। ਜੇਕਰ ਤੁਸੀਂ ਸਪਰੇਅ ਵਿੱਚ ਮਿਕਸ ਕਰਕੇ ਕਰਨਾ ਚਾਹੁੰਦੇ ਹੋ ਤਾਂ ਇੱਕੋ ਇੱਕ ਕੰਪਨੀ ਆ ਜਿਹੜੀ ਰਿਕਮੈਂਡ ਕਰਦੀ ਆ, ICL। ICL ਦਾ ਤੇਰਾਂ ਜ਼ੀਰੋ ਪੰਤਾਲੀ, ਤੇ ਜੇਕਰ ਕੋਈ ਫੰਗੀਸਾਈਡ ਤੁਸੀਂ ਸਪਰੇਅ ਕਰਨਾ ਚਾਹੁੰਦੇ ਹੋ ਤੇ ਇਸ ਦੇ ਨਾਲ ਮਿਕਸ ਕਰਕੇ ਤੁਸੀਂ ਕਰ ਸਕਦੇ ਹੋ, ਕਿਉਂਕਿ ਇਹ ਕੰਪਨੀ ਲੇਬਲ ਕਲੇਮ ਕਰਦੀ ਆ ਕਿ ਸਾਡੇ ਪ੍ਰੋਡਕਟ ਨੂੰ ਪੈਸਟੀਸਾਈਡ ਦੇ ਵਿੱਚ ਮਿਕਸ ਕਰਕੇ ਤੁਸੀਂ ਕਰੋਗੇ, ਪੈਸਟੀਸਾਈਡ ਪਲੱਸ ਸਾਡੇ NPK ਦੋਨਾਂ ਦਾ ਕੰਮ ਕਰਨ ਦਾ ਜਿਹੜਾ ਐਫੀਸ਼ੀਐਂਸੀ ਆ ਉਹ ਵੱਧ ਜਾਂਦੀ ਆ। ਜਾਣਕਾਰੀ ਵਧੀਆ ਲੱਗੇ ਤਾਂ ਸ਼ੇਅਰ ਕਰਿਓ।